ਮੈਂ ਉਦੋਂ ਵੀ ਕਿਹਾ ਸੀਗਾ ਕਿ ਇਹ ਕੰਮ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਰਨਾ ਚਾਹੀਦਾ ਸੀ। ਜੋ ਪੰਥ ਤੇ Punjab ਦਾ ਨੁਕਸਾਨ ਸੁਖਬੀਰ ਸਿੰਘ ਬਾਦਲ ਜਾਂ ਉਹਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਮਰਹੂਮ ਉਹਨਾਂ ਨੇ ਕੀਤਾ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਜਿਹੜਾ ਫੈਸਲਾ ਆਇਆ, ਕਿਉਂਕਿ ਉਹਨਾਂ ਨੇ ਨੋਟਿਸ ਜਾਰੀ ਕੀਤਾ ਸੀ ਔਰ ਉਹਨਾਂ ਦੇ ਨੋਟਿਸ ਨੂੰ ਜਿਹੜਾ ਅੱਖੋਂ ਪਰੋਖੇ ਕਰਨਾ, ਸੁਖਬੀਰ ਸਿੰਘ ਬਾਦਲ ਅੱਜ ਵੀ ਜਿਸ ਹੰਕਾਰ ਦੇ ਵਿੱਚ ਉਹ Punjab ਵਿੱਚ ਆਪਣੇ ਆਪ ਨੂੰ ਸੀਐਮ ਸਾਹਿਬ ਸਮਝ ਕੇ ਵਰਤ ਰਿਹਾ ਕਿ ਮੈਂ ਅੱਜ ਵੀ ਡਿਪਟੀ ਸੀਐਮ ਆ, ਮੈਂ ਅੱਜ ਵੀ ਸਾਰਾ ਕੁਝ ਜਿਹੜਾ ਹੈਗਾ ਉਹ ਕਰਤਾ ਧਰਤਾ ਸਾਰਾ ਪੰਥ ਦਾ Punjab. ਜਿਵੇਂ ਇਹਨੇ ਸੌਦਾ ਸਾਧ ਦੇ ਚੇਲਿਆਂ ਨੂੰ ਕਿਹਾ ਸੀ, ਤੁਸੀਂ ਚਿੱਠੀ ਲੈ ਕੇ ਆਓ, ਤੁਹਾਡਾ ਪਿਤਾ ਰਾਮ ਰਹੀਮ ਆ ਤੇ ਸਿੱਖਾਂ ਦਾ ਮੈਂ ਆਗੂ। ਉਸੇ ਤਰੀਕੇ ਨਾਲ ਅੱਜ ਇਹ ਵਿਚਰ ਰਿਹਾ। ਪਰ ਜੋ ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਸਿੰਘ ਸਾਹਿਬਾਨਾਂ ਵੱਲੋਂ ਕਾਰਵਾਈ ਹੋਈ ਆ, ਮੈਂ ਇਹਦੀ ਸ਼ਲਾਘਾ ਤੇ ਸਵਾਗਤ ਕਰਦਾ।